ਵਾਹਿਗੁਰੂ। ਸਾਡੇ ਤੋਂ ਪਿਆਰਾ ਸਾਡਾ ਕੋਈ ਜੀ ਵਿਛੜ ਜਾਏ ਸਾਡੇ ਤੋਂ, ਉਹਦੇ ਪਰਥਾਈ ਅਸੀਂ ਕੀ ਕਰੀਏ? ਜੋ ਮਹਾਰਾਜ ਦੀ ਮਰਿਆਦਾ ਹੈ, ਅੰਤੈ ਸਤਿਗੁਰ ਬੋਲਿਆ, ਮੈਂ ਪਿੱਛੇ ਕਰਿਓ ਕੀਰਤਨ ਨਿਰਬਾਣ ਜੀਉ। ਮੇਰੇ ਪਿੱਛੋਂ ਅਖੰਡ ਕੀਰਤਨ, ਨਿਰਬਾਣ ਕੀਰਤਨ ਗਾਵੋ। ਮਹਾਰਾਜ ਦੀ ਬਾਣੀ ਕਹਿੰਦੀ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਇਹ ਪੰਕਤੀ ਅਸੀਂ ਅਕਸਰ ਸੁਣਦੇ ਹਾਂ ਵੀ ਕਲਯੁਗ ਵਿੱਚ ਜਿਹੜਾ ਪ੍ਰਧਾਨ ਕਰਮ ਹੈ, ਪ੍ਰਧਾਨ ਸਭ ਤੋਂ ਉੱਤਮ, ਸਭ ਤੋਂ ਅੱਗੇ, ਇਸ ਦੇ ਪਿੱਛੇ ਨੇ ਸਾਰੇ ਕਰਮ ਜਿੰਨੇ ਹੋਰ ਕਰਨੇ ਨੇ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜੇ ਧਿਆਨ ਲਾ ਕੇ ਜਪ ਕੇ, ਜਿਹੜੇ ਅਸੀਂ ਜੀ ਬੈਠੇ ਹਾਂ, ਧਿਆਨ ਲਾ ਕੇ ਜਪੀਏ, ਤੇ ਅਗਲੀ ਪੰਕਤੀ ਬੜੀ ਕਮਾਲ ਦੀ ਹੈ। ਮਹਾਰਾਜ ਕਹਿੰਦੇ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਵੀ ਜਿਹੜਾ ਇਹ ਜਪਦੇ ਨੇ, ਅਸੀਂ ਜੀ ਬੈਠੇ ਆ ਜਿਨ੍ਹਾਂ ਦੀ ਯਾਦ ਵਿੱਚ, ਜੇ ਅਸੀਂ ਧਿਆਨ ਨਾਲ ਕੀਰਤਨ ਨੂੰ ਜਪਿਆ ਤੇ ਆਪ ਵੀ ਤਰਦੇ ਆ ਤੇ ਸਾਡੇ ਕੁਲ ਵੀ ਤਰਦਾ ਹੈ ਤੇ ਅਸੀਂ ਆਪ ਵੀ ਦਰਗਾਹ ਇੱਜ਼ਤ ਨਾਲ, ਮਾਣ ਨਾਲ ਜਾਈਦਾ। ਮਹਾਰਾਜ ਦੇ ਸਿਮਰਨ ਵਿੱਚ ਹੀ ਐਸੀ ਬਰਕਤ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ। ਜਿਹੜਾ ਸਿਮਰਨ ਕਰਨ ਨਾਲ ਸਾਡੇ ਪਾਪ ਕਰਮ ਵੀ ਨਸ਼ਟ ਹੁੰਦੇ ਨੇ। ਬਾਣੀ ਕੀ ਹੈ, ਕੀਰਤਨ ਕੀ ਹੈ? ਅਸੀਂ ਸਿਮਰਨ ਕੀਤਾ ਹੈ, ਯਾਦ ਕੀਤਾ ਹੈ ਗੁਰੂ ਸਾਹਿਬ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕੀਤਾ ਹੈ। ਤੇ ਯਾਦ ਵਿੱਚ ਕੈਸੀ ਤਾਕਤ ਹੈ, ਕੈਸੀ ਤਾਸੀਰ ਰੱਖੀ ਹੈ ਗੁਰੂ ਸਾਹਿਬ ਆਪ ਮੋਹਰ ਲਾ ਕੇ ਆਪਣੀ ਬਾਣੀ ਦੀ। ਕਹਿੰਦੇ, ਜਿਸ ਸਿਮਰਤ ਸਭ ਕਿਲਵਿਖ ਨਾਸੇ। ਜਿਹੜਾ ਸਿਮਰਨ ਕਰ ਰਿਹਾ, ਉਹ ਇਹ ਨਾ ਸੋਚੇ ਇੱਥੇ ਬੈਠ ਕੇ ਵੀ ਉਹਦੀ ਯਾਦ ਵਿੱਚ ਕਰ ਰਹੇ ਆ, ਉਹਦੇ ਪਰਥਾਏ ਕਰ ਰਹੇ ਆ ਤੇ ਉਹਨੂੰ ਹੀ ਮਿਲੇਗਾ। ਪਹਿਲੇ ਮਹਾਰਾਜ ਕਹਿੰਦੇ ਆਪਣਾ ਸਭ, ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਹਿਲੇ ਤੇ ਆਪਣੇ ਹੀ ਪਾਪ ਦੂਰ ਹੋਣੇ ਨੇ, ਫਿਰ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਆ, ਪਿਤਰੀ ਹੋਏ ਉਧਾਰੋ, ਉਹਨਾਂ ਦਾ ਵੀ ਉਧਾਰ ਹੋਏਗਾ, ਉਹਨਾਂ ਨੂੰ ਵੀ ਮੁਕਤੀ ਦੀ ਦਾਤ ਮਿਲੇਗੀ। ਮਹਾਰਾਜ ਜੇ ਆਪਣੀ ਸਵੱਲੀ ਨਜ਼ਰ ਪਾਣਗੇ ਤੇ ਜੇ ਮਹਾਰਾਜ ਨੂੰ ਤੁਹਾਡਾ ਕੀਰਤਨ ਕੀਤਾ ਹੋਇਆ ਭਾਏਗਾ, ਜੇ ਤੁਸੀਂ ਜਪਿਆ ਹੋਏਗਾ। ਹੋਰ ਜਿੰਨੇ ਵੀ ਕਰਮ ਕਰਦੇ ਆ, ਜੋ ਕਰਮ ਸਾਨੂੰ ਵੀ ਗੁਰੂ ਸਾਹਿਬ ਨੇ ਬਖਸ਼ੇ ਨੇ ਵੀ ਵੰਡ ਕੇ ਛਕਣਾ, ਦਇਆ ਕਰਨੀ, ਗਰੀਬ ਦੀ ਰਾਖੀ ਕਰਨੀ, ਜ਼ੁਲਮ ਦੇ ਖਿਲਾਫ ਖੜੇ ਹੋਣਾ, ਪਖੰਡ ਨਾ ਕਰਨਾ, ਇਹ ਸਾਰੇ ਕਰਮ ਬਰਾਤੀ ਨੇ। ਲਾੜਾ ਤੇ ਐ ਵੇ ਕਲਯੁਗ ਮਹਿ ਕੀਰਤਨ ਪ੍ਰਧਾਨਾ। ਨਾਮ ਜਪਣਾ, ਬਾਣੀ ਪੜ੍ਹਨੀ, ਇਹ ਦੁਲਹਾ ਹੈ। ਇਹ ਲਾੜੇ ਦੇ ਸਦਕੇ ਸਾਰੀ ਬਰਾਤ ਦਾ ਸਨਮਾਨ, ਆਦਰ, ਸਤਿਕਾਰ ਹੁੰਦਾ ਹੈ। ਜੇ ਲਾੜਾ ਨਾ ਹੋਏ ਤੇ ਬਾਕੀ ਜਿੰਨੇ ਵੀ ਕਰਮ ਕੀਤੇ ਨੇ, ਬਰਾਤ ਬਰੰਗ ਵਾਪਸ ਜਾਂਦੀ ਹੈ, ਉਹਦਾ ਕੋਈ ਮੁੱਲ ਨਹੀਂ ਪੈਂਦਾ।
ਤੇ ਫਿਰ ਸਾਡੇ ਲਈ ਕੀ ਮਹਾਰਾਜ ਨੇ ਰੱਖੀ ਮਰਿਆਦਾ ਕਿ ਅਸੀਂ ਨਾਮ ਜਪੀਏ, ਬਾਣੀ ਪੜ੍ਹੀਏ, ਕੀਰਤਨ ਦੀਵਾਨ ਸਜਾਈਏ, ਘਰ ਬੈਠ ਕੇ ਜਿਨ੍ਹਾਂ ਨੂੰ ਅਸੀਂ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ, ਉਹਨਾਂ ਦੀ ਮਿੱਠੀ ਯਾਦ ਵਿੱਚ ਆਪ ਘਰ ਬੈਠ ਕੇ ਇਕਾਂਤ ਵਿੱਚ ਵੀ ਪਾਠ ਕਰੀਏ ਤੇ ਉਸ ਸਿਮਰਨ ਕਰਨ ਦੇ ਸਦਕੇ ਸਾਡੇ ਵੀ ਪਾਪ ਕਰਮ ਦੂਰ ਹੋਣਗੇ ਤੇ ਉਹਨਾਂ ਨੂੰ ਵੀ ਮਹਾਰਾਜ ਆਪਣੀ ਨਜ਼ਰ ਥੱਲੇ ਲਿਆਣਗੇ, ਚਾਹੇ ਉਹ ਕਿਸੇ ਵੀ ਲੋਕ ਵਿੱਚ ਹੋਣ ਉਸ ਸਮੇਂ। ਜਿੱਥੇ ਵੀ ਗਏ ਹੋਣ, ਉੱਥੇ ਬਾਣੀ ਹੀ ਮਦਦ ਕਰ ਸਕਦੀ ਹੈ, ਕਿਉਂਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਨਿਰੰਕਾਰ ਦਾ ਹੀ ਸਾਰੀ ਰਚਨਾ ਹੈ ਤੇ ਨਿਰੰਕਾਰ ਆਪ ਹੀ ਸਹਾਈ ਹੋ ਸਕਦੇ ਨੇ ਤੇ ਬਾਣੀ ਨਿਰੰਕਾਰ ਸਰੂਪ ਹੈ, ਬਾਣੀ ਹੀ ਸਹਾਈ ਹੋ ਸਕਦੀ ਹੈ। ਬਾਕੀ ਮਹਾਰਾਜ ਕਹਿੰਦੇ ਜਿੰਨੇ ਕਰਮ ਤੁਸੀਂ ਕਰਦੇ ਵੀ ਜਿੰਨੇ ਵੀ ਅਨਿਕ ਪੁੰਨ ਚਰਨ ਕਰਤ ਨਹੀਂ ਤਰੈ, ਜਿੰਨੇ ਵੀ ਪੁੰਨ ਪ੍ਰਾਪਤ ਕਰਨ ਲਈ ਕਰਮ ਕੀਤੇ ਜਾਂਦੇ ਨੇ। ਪੁੰਨ ਚਰਨ ਕਿਹਨੂੰ ਕਹਿੰਦੇ ਆ? ਸੁਖਮਨੀ ਸਾਹਿਬ ਅਸੀਂ ਰੋਜ਼ ਪੜ੍ਹਦੇ ਨਾ, ਵੀ ਪੁੰਨਾਂ ਨੂੰ ਪ੍ਰਾਪਤ ਕਰਨ ਲਈ ਜਿੰਨੇ ਵੀ ਕਰਮ ਕਰਦੇ ਆ ਉਹਨੂੰ ਕਹਿੰਦੇ ਆ ਪੁੰਨ ਚਰਨ। ਜਿਵੇਂ ਪ੍ਰਾਸ਼ਚਿਤ ਕਰਮ ਹੁੰਦੇ ਨੇ ਵੀ ਗਲਤੀ ਕੀਤੀ ਤੇ ਉਹਨੂੰ ਪ੍ਰਾਸ਼ਚਿਤ ਕਰਨਾ ਹੈ। ਜਿੰਨੇ ਵੀ ਕਰੋ, ਮਹਾਰਾਜ ਕਹਿੰਦੇ ਅਨਿਕ ਪੁੰਨ ਚਰਨ ਕਰਤ ਨਹੀਂ ਤਰੈ, ਤਰਦਾ ਨਹੀਂ ਹੈ ਜਿੰਨੇ ਵੀ ਕਰ ਲਏ। ਹਰ ਕੋ ਨਾਮ ਕੋਟ ਪਾਪ ਪਰਹਰੈ, ਨਾਮ ਜਪਿਆ ਹੋਇਆ ਤੇ ਕਰੋੜਾਂ ਹੀ ਪਾਪ ਨੂੰ ਨਾਸ ਕਰ ਦਿੰਦਾ ਹੈ। ਤੇ ਫਿਰ ਸਾਨੂੰ ਜਿਹੜੀ ਹੈ ਉਹ ਮੁਕਤ ਅਵਸਥਾ ਮਹਾਰਾਜ ਦੇ ਚਰਨਾਂ ਵਿੱਚ ਸਦੀਵੀ, ਜਿਹਦੀ ਅਰਦਾਸ ਜਦੋਂ ਪ੍ਰਾਣੀ ਸਾਨੂੰ ਛੱਡ